ਜੋ ਜ਼ਹਿਰੀਲੀ ਸ਼ਰਾਬ ਹੈ, ਜੋ ਦੇਸੀ ਸ਼ਰਾਬ ਹੈ ਬੇਸਿਕਲੀ, ਉਹ ਕਦੋਂ ਜ਼ਹਿਰੀਲੀ ਹੋ ਜਾਂਦੀ, ਕਦੋਂ ਜਾਨਲੇਵਾ ਹੋ ਜਾਂਦੀ, ਤਾਂ ਉਸ ਦੇ ਬਾਰੇ ਤੁਹਾਨੂੰ ਇੱਥੇ ਅਸੀਂ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਕਿ ਇਹ ਕਦੋਂ ਜ਼ਹਿਰੀਲੀ ਸ਼ਰਾਬ ਜਾਨਲੇਵਾ ਹੋ ਜਾਂਦੀ ਹੈ। ਦੇਸੀ ਸ਼ਰਾਬ ਜੋ ਹੁੰਦੀ ਹੈ, ਕੱਚੀ ਸ਼ਰਾਬ, ਤੁਹਾਨੂੰ ਪਤਾ ਹੈ ਕਿ ਤਿਆਰ ਕੀਤੀ ਜਾਂਦੀ ਹੈ ਪਿੰਡਾਂ 'ਚ ਜਾਂ ਅਲੱਗ-ਅਲੱਗ ਥਾਵਾਂ ਤੇ ਚੋਰੀ ਛਿਪੇ ਬਣਾਈ ਜਾਂਦੀ ਹੈ। ਤਾਂ ਉਸ ਨੂੰ ਹੋਰ ਵਾਧੂ ਨਸ਼ੀਲੀ ਬਣਾਉਣ ਦੇ ਲਈ, ਸਮਝੋ ਕਿ ਜੋ ਆਮ ਤੌਰ ਤੇ ਪੀਤੀ ਜਾਂਦੀ ਉਹ ਇੰਨੀ ਨਸ਼ੀਲੀ ਨਹੀਂ ਹੁੰਦੀ, ਪਰ ਇਸ 'ਚ ਨਸ਼ਾ ਹੋਰ ਕਰਨ ਲਈ, ਕਿਉਂਕਿ ਜੇ ਕਿਸੇ ਕੋਲ 10, 20, 50 ਰੁਪਏ ਹੋਣ, ਉਸ ਦੇ ਵਿੱਚ ਸ਼ਰਾਬ ਪੀਣੀ ਹੋਵੇ ਤਾਂ ਵਾਧੂ ਨਸ਼ਾ ਵੀ ਚਾਹੀਦਾ ਹੋਏਗਾ, ਤਾਂ ਫਿਰ ਇਸ ਤਰ੍ਹਾਂ ਦੀ ਹੀ ਸ਼ਰਾਬ ਮਿਲੇਗੀ। ਤਾਂ ਵਾਧੂ ਨਸ਼ੀਲੀ ਬਣਾਉਣ ਦੇ ਲਈ ਇਸ ਨੂੰ ਕੱਚੀ ਸ਼ਰਾਬ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਮਿਲਾਈਆਂ ਜਾਂਦੀਆਂ ਨੇ, ਇਸ ਕਰਕੇ ਇਹ ਅੱਗੇ ਜਾਨਲੇਵਾ ਹੋ ਜਾਂਦੀ ਹੈ। ਅੱਗੇ ਕੀ ਮਿਲਾਇਆ ਜਾਂਦਾ ਹੈ, ਇਸ ਤੇ ਸਾਨੂੰ ਧਿਆਨ ਦੇਣ ਦੀ ਲੋੜ ਹੈ। ਮਿਲਾਇਆ ਕੀ ਜਾਂਦਾ ਹੈ ਇਸ ਦੇ ਵਿੱਚ? ਇਸ ਦੇ ਵਿੱਚ ਮਿਲਾਇਆ ਜਾਂਦਾ ਹੈ ਗੁੜ, ਜੋ ਤੁਹਾਨੂੰ ਪਿੰਡਾਂ 'ਚ ਰਹਿੰਦੇ ਹੋ ਤੁਹਾਨੂੰ ਪਤਾ ਹੀ ਹੋਏਗਾ, ਸ਼ੀਰਾ ਤੇ ਯੂਰੀਆ, ਇਸ ਤਰ੍ਹਾਂ ਦੇ ਜੋ ਕੈਮੀਕਲ ਨੇ ਇਹ ਮਿਲਾ ਕੇ ਇਹ ਜੋ ਜ਼ਹਿਰੀਲੀ ਸ਼ਰਾਬ ਹੈ ਇਸ ਨੂੰ ਤਿਆਰ ਕੀਤਾ ਜਾਂਦਾ ਹੈ, ਜਿਹ 'ਚ ਨਸ਼ਾ ਜ਼ਿਆਦਾ ਹੋ ਜਾਵੇ। ਇਹ ਸਮਝਣ ਦੀ ਲੋੜ ਹੈ। ਇਸੇ ਕਰਕੇ ਤੁਹਾਡੇ ਸਰੀਰ ਦੇ ਵੱਖ-ਵੱਖ ਅੰਗਾਂ ਦੇ ਉੱਪਰ ਇਸ ਦਾ ਅਸਰ ਪੈਂਦਾ ਹੈ। ਇਹ ਤਿਆਰ ਕਰਨ ਦੀ ਪ੍ਰਕਿਰਿਆ ਕੀ ਅਪਣਾਈ ਜਾਂਦੀ ਹੈ ਜੀ? ਪ੍ਰਕਿਰਿਆ ਇਹ ਹੈ ਕਿ ਜਦੋਂ ਨਸ਼ਾ ਇਸ ਦੇ ਵਿੱਚ ਵਧਾਉਣਾ ਹੁੰਦਾ, ਇਹਦੀ ਡਿਗਰੀ, ਨਸ਼ੇ ਦੀ ਜੋ ਡਿਗਰੀ ਹੈ ਇਹ ਵਧਾਉਣਾ ਹੁੰਦਾ ਹੈ, ਤਾਂ ਇਸ ਦੇ ਲਈ ਆਕਸੀਟੋਸਿਨ ਇਸ ਦੀ ਵਰਤੋਂ ਕੀਤੀ ਜਾਂਦੀ ਹੈ, ਜੋ ਕਿ ਉਸ ਜ਼ਹਿਰੀਲੀ ਸ਼ਰਾਬ ਨੂੰ ਜੋ ਉਹਦੀ ਡਿਗਰੀ ਹੈ, ਉਹਦੇ ਜੋ ਨਸ਼ਾ ਹੋਣ ਦੀ ਡਿਗਰੀ ਉਸ ਨੂੰ ਵਧਾ ਦਿੰਦੀ ਹੈ। ਇਸੇ ਕਾਰਨ ਲੋਕਾਂ ਦੀ ਮੌਤ ਹੋ ਜਾਂਦੀ ਹੈ। ਮੌਤ ਕਿਉਂ ਹੋ ਜਾਂਦੀ ਹੈ? ਕਿਉਂਕਿ ਉਹ ਤੁਹਾਡੇ ਜੋ ਅੰਗ ਨੇ ਸਰੀਰ ਦੇ, ਉਹਨਾਂ ਨੂੰ ਹੌਲੀ-ਹੌਲੀ ਆਪਣੀ ਜ਼ਦ ਵਿੱਚ ਲੈਂਦੀ ਹੈ। ਅਜਿਹਾ ਨਹੀਂ ਹੈ ਕਿ ਇੱਕ ਗਲਾਸ ਪੀਤਾ, ਦੋ ਗਲਾਸ ਪੀਤੇ, ਉਸ ਵੇਲੇ ਹੀ ਮੌਤ ਹੋ ਗਈ ਬੰਦੇ ਦੀ। ਇਸੇ ਕਰਕੇ ਪਿੰਡਾਂ ਦੇ ਵਿੱਚ ਅਨਾਉਂਸਮੈਂਟ ਕਰਵਾਈ ਜਾ ਰਹੀ ਹੈ ਕਿ ਜਿਨ੍ਹਾਂ ਨੇ ਇਹ ਜ਼ਹਿਰੀਲੀ ਸ਼ਰਾਬ ਖਰੀਦ ਕੇ ਪੀਤੀ ਹੈ ਜਾਂ ਪਿਆਈ ਗਈ ਹੈ ਉਹਨਾਂ ਨੂੰ, ਉਹ ਅੱਗੇ ਆਉਣ ਤਾਂ ਕਿ ਸਮੇਂ ਸਿਰ ਉਹਨਾਂ ਦਾ ਇਲਾਜ ਕੀਤਾ ਜਾ ਸਕੇ। ਇਸੇ ਕਰਕੇ ਪ੍ਰਸ਼ਾਸਨ ਜੋ ਹੈ ਉਹ ਅਨਾਉਂਸਮੈਂਟਸ ਕਰ ਰਿਹਾ ਹੈ। ਇਹਨਾਂ ਪਦਾਰਥਾਂ ਦੇ ਮਿਲਣ ਮਗਰੋਂ ਜੋ ਬਣਦੀ ਹੈ ਉਸ ਨੂੰ ਕਿਹਾ ਜਾਂਦਾ ਅੰਗਰੇਜ਼ੀ ਭਾਸ਼ਾ ਦੇ ਵਿੱਚ ਜੋ ਰਸਾਇਣ ਦਾ ਨਾਮ ਹੈ ਉਹ ਹੈ ਮਿਥਾਈਲ ਅਲਕੋਹਲ। ਜਦੋਂ ਇਹ ਸਭ ਕੁਝ ਸ਼ੀਰਾ ਹੋ ਗਿਆ, ਯੂਰੀਆ ਹੋ ਗਿਆ, ਇਹ ਸਭ ਕੁਝ ਮਿਕਸ ਕਰਕੇ ਤਾਂ ਇਹ ਬਣਦੀ ਹੈ ਮਿਥਾਈਲ ਅਲਕੋਹਲ, ਜੋ ਸਭ ਤੋਂ ਜ਼ਿਆਦਾ ਤੁਹਾਡੀ ਜਾਨ ਦੇ ਉੱਪਰ ਭਾਰੀ ਪੈਂਦੀ ਹੈ। ਇਸੇ ਕਰਕੇ ਹੀ ਕਿਹਾ ਜਾਂਦਾ ਹੈ ਕਿ ਸਸਤੀ ਸ਼ਰਾਬ ਕਿਸੇ ਵੱਲੋਂ ਵੀ ਵੇਚੀ ਗਈ ਤੋਂ ਦੂਰੀ ਬਣਾਓ, ਨਹੀਂ ਤਾਂ ਇਹ ਤੁਹਾਡੀ ਜਾਨ ਤੇ ਭਾਰੀ ਪੈ ਸਕਦੀ ਹੈ। ਅੱਗੇ ਦੀ ਗੱਲ ਇਹ ਹੈ ਕਿ ਜ਼ਹਿਰੀਲੀ ਸ਼ਰਾਬ ਵਿੱਚ ਮਿਲੀ ਮਿਥਾਈਲ ਸਰੀਰ ਦੇ ਅੰਦਰੂਨੀ ਅੰਗਾਂ ਉੱਤੇ ਅਸਰ ਪਾਉਂਦੀ। ਹੁਣ ਇੱਥੇ ਇਹ ਗੱਲ ਸਮਝਣ ਵਾਲੀ ਹੈ ਕਿ ਜੋ ਮਿਥਾਈਲ ਹੈ ਇਹ ਸਰੀਰ ਦੇ ਤੁਹਾਡੇ ਜਿਹੜੇ ਅੰਦਰੂਨੀ ਅੰਗ ਨੇ, ਅੰਦਰੂਨੀ ਅੰਗ ਕੀ ਹੋ ਗਿਆ? ਕਿਡਨੀ ਹੋ ਗਏ, ਉਸ ਤੋਂ ਇਲਾਵਾ ਤੁਹਾਡਾ ਜਿਗਰ ਹੋ ਗਿਆ, ਬਾਕੀ ਹੋਰ ਇੰਟਰਨਲ ਜੋ ਆਰਗਨ ਨੇ ਤੁਹਾਡੇ ਉਹ ਫੇਲ ਹੋ ਸਕਦੇ ਹੈ ਔਰ ਹੌਲੀ ਹੌਲੀ ਕੁਝ ਘੰਟਿਆਂ ਦੇ ਫਰਕ ਨਾਲ ਵੀ ਫੇਲ ਹੋ ਸਕਦੇ ਹੈ। ਇਸੇ ਕਰਕੇ ਇਹ ਅਸਰ ਪਾਉਂਦੀ ਹੈ। ਇਸੇ ਕਰਕੇ ਕਿਹਾ ਜਾਂਦਾ ਕਿ ਅੱਜ ਸ਼ਾਮ ਸ਼ਰਾਬ ਪੀਤੀ, ਜਿਵੇਂ ਇਹਨਾਂ ਲੋਕਾਂ ਦੇ ਵਿੱਚ ਹੋਇਆ, ਮਜੀਠੇ ਦੇ ਵਿੱਚ ਕੀ ਹੋਇਆ ਕਿ ਲੋਕਾਂ ਨੇ ਕਈ ਘੰਟੇ ਪਹਿਲਾਂ, 15 20 20 ਘੰਟੇ ਪਹਿਲਾਂ ਸ਼ਰਾਬਾਂ ਪੀਤੀਆਂ ਸੀ। ਲੋਕਾਂ ਨੂੰ ਲੱਗਦਾ ਕਿ ਚਲੋ 10 ਘੰਟੇ ਹੋ ਗਏ, ਹੁਣ ਤਾਂ ਸ਼ਰਾਬ ਦਾ ਨਸ਼ਾ ਉਤਰ ਗਿਆ ਹੋਵੇਗਾ, ਪਰ ਅਜਿਹਾ ਨਹੀਂ ਹੈ। ਹੌਲੀ ਹੌਲੀ ਇਹ ਤੁਹਾਨੂੰ ਪਹਿਲਾਂ ਤੁਹਾਨੂੰ ਬੇਹੋਸ਼ ਕਰਦੀ ਹੈ, ਬੁਖਾਰ ਆਏਗਾ, ਚੱਕਰ ਆਉਣ ਲੱਗ ਜਾਣਗੇ, ਉਸ ਤੋਂ ਬਾਅਦ ਆਪਣਾ ਅਸਰ ਦਿਖਾਉਂਦੀ ਹੈ। ਇਸੇ ਕਰਕੇ ਜੋ ਜ਼ਹਿਰੀਲੀ ਸ਼ਰਾਬ ਹੈ ਉਹ ਕਈ ਘੰਟਿਆਂ ਬਾਅਦ ਅਸਰ ਪਾਉਂਦੀ ਹੈ।
ਇਸ ਤੋਂ ਬਾਅਦ ਸਭ ਤੋਂ ਵੱਧ ਜ਼ਹਿਰੀਲੀ ਦਾਰੂ ਦਾ ਅੱਖਾਂ ਉੱਤੇ ਅਸਰ ਹੁੰਦਾ ਹੈ। ਬੇਹੱਦ ਜ਼ਰੂਰੀ ਗੱਲ ਇਹ ਹੈ, ਅੱਖਾਂ ਤੁਹਾਡੀਆਂ ਸਭ ਤੋਂ ਪਹਿਲਾਂ। ਤੁਸੀਂ ਸੁਣਿਆ ਹੋਣਾ ਕਿ ਜਦੋਂ ਲੋਕ ਜ਼ਹਿਰੀਲੀ ਸ਼ਰਾਬ ਦੇ ਜ਼ਦ ਵਿੱਚ ਆਉਂਦੇ ਨੇ ਤਾਂ ਉਹਨਾਂ ਦੀ ਸਭ ਤੋਂ ਪਹਿਲੀ ਸ਼ਿਕਾਇਤ ਕੀ ਹੁੰਦੀ ਹੈ? ਤੁਸੀਂ ਪੁਰਾਣੇ ਮਾਮਲੇ 'ਚ ਦੇਖਿਆ ਹੋਵੇਗਾ, ਇਸ ਮਾਮਲੇ 'ਚ ਵੀ ਇਹੀ ਨਿਕਲ ਕੇ ਆਇਆ ਕਿ ਸ਼ਰਾਬ ਪੀਤੀ, ਹੌਲੀ ਹੌਲੀ ਉਲਟੀਆਂ ਲੱਗੀਆਂ, ਸਿਰ ਦਰਦ ਹੋਣ ਲੱਗ ਗਿਆ ਤੇ ਕੀ ਹੋਇਆ ਕਿ ਅੱਖਾਂ ਦੀ ਰੋਸ਼ਨੀ ਘਟਣ ਲੱਗੀ। ਇਹ ਸਭ ਤੋਂ ਅਹਿਮ ਚੀਜ਼ ਹੈ ਕਿ ਜੇਕਰ ਕਿਸੇ ਨੇ ਪੀ ਵੀ ਲਈ ਹੋਵੇ, ਅੱਗੇ ਵੀ ਤੁਹਾਡੀ ਨੌਲੇਜ ਵਾਸਤੇ ਇਹ ਹੈ ਕਿ ਕਿਸੇ ਨੇ ਪੀ ਵੀ ਲਈ ਹੋਵੇ, ਉਹਨੂੰ ਲੱਗੇ ਕਿ ਦਿਖਣ 'ਚ ਸਮੱਸਿਆ ਆ ਰਹੀ ਹੈ, ਧੁੰਦਲਾ ਦਿਖ ਰਿਹਾ ਹੈ, ਤਾਂ ਇਸ ਦਾ ਮਤਲਬ ਹੈ ਕਿ ਜ਼ਹਿਰੀਲੀ ਸ਼ਰਾਬ ਉਸ ਨੂੰ ਅਸਰ ਕਰ ਰਹੀ ਹੈ। ਸਭ ਤੋਂ ਪਹਿਲਾਂ ਇਹ ਤੁਹਾਡੀ ਅੱਖਾਂ ਤੇ ਅਸਰ ਪਾਉਂਦੀ ਹੈ, ਫਿਰ ਕਿਡਨੀਆਂ ਤੇ ਅਸਰ ਪਾਉਂਦੀ ਹੈ, ਉਸ ਤੋਂ ਬਾਅਦ ਬੰਦੇ ਦੀ ਮੌਤ ਹੋਣਾ ਸ਼ੁਰੂ ਹੋ ਜਾਂਦੀ ਹੈ। ਇਸੇ ਕਰਕੇ ਇਸ ਤੋਂ ਬਚਣ ਦੀ ਲੋੜ ਹੈ ਕਿ ਜ਼ਹਿਰੀਲੀ ਸ਼ਰਾਬ ਤੁਹਾਡੇ ਸਭ ਤੋਂ ਨਾਜ਼ੁਕ ਅੰਗ ਅੱਖਾਂ, ਕਿਡਨੀ, ਇਹਨਾਂ ਤੇ ਅਸਰ ਪਾਏਗੀ। ਉਸ ਤੋਂ ਬਾਅਦ ਮਲਟੀ ਆਰਗਨ ਫੇਲੀਅਰ ਹੋਏਗਾ, ਉਸ ਤੋਂ ਬਾਅਦ ਮੌਤਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਹੌਲੀ ਹੌਲੀ ਕੀ ਹੋਇਆ, ਹੋਰ ਅੰਗਾਂ ਤੇ ਅਸਰ ਪਾ ਦਿੰਦੀ ਹੈ ਤੇ ਮੌਤ ਹੋਣ ਲੱਗ ਜਾਂਦੀ, ਜੋ ਇਸ ਦੇ ਵਿੱਚ ਹੋ ਰਹੀ ਹੈ। ਇਸ ਮਾਮਲੇ 'ਚ ਇਹੀ ਹੋਇਆ ਕਿ ਪਹਿਲਾਂ 5-7 ਮੌਤਾਂ ਦੀ ਖਬਰ ਆਈ, ਉਸ ਤੋਂ ਬਾਅਦ 9 ਮੌਤਾਂ, 10 ਮੌਤਾਂ, 14 ਮੌਤਾਂ, 15 ਮੌਤਾਂ, ਉਸ ਤੋਂ ਬਾਅਦ 17 ਮੌਤਾਂ। ਹੁਣ ਤੱਕ ਦਾ ਅੰਕੜਾ, ਇਹ ਅੰਕੜਾ ਵਧੇਗਾ, ਇਸ ਦਾ ਖਦਸ਼ਾ ਹੈ, ਪਰ ਅਸੀਂ ਦੁਆ ਕਰਾਂਗੇ ਇਹ ਅੰਕੜਾ ਹੋਰ ਨਾ ਵਧੇ। ਇਸੇ ਕਰਕੇ ਕਿਹਾ ਗਿਆ ਕਿ ਇਸ ਪੂਰੇ ਮਾਮਲੇ ਦੇ ਵਿੱਚ ਤੁਸੀਂ ਬਚ ਕੇ ਰਹੋ।